वाहेगुरु जी का खालसा वाहेगुरु जी की फतेह आप सब नु गुरु नानक देव जी दे प्रकाश गुरु दी लख लख बधाई होवे आज मैं अगमप्रीत कौर अते मैं मेहरप्रीत कौर असि तो गुरु हाँ। नानक देव जी दी दे उस्तत विच तोहाडे नाल एक कविता सांझी करण जा रहे हां संगत जी असीस पक्ष ने ਤਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਦੁਨੀਆ ਤੇ ਕਰਦਾ ਪਰ ਉਪਕਾਰ ਇੱਕ ਮਸਤਾਨਾ ਜੋਗੀ ਤਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਦੁਨੀਆ ਤੇ ਕਰਦਾ ਪਰ ਉਪਕਾਰ ਇੱਕ ਮਸਤਾਨਾ ਜੋਗੀ ਕਾਲੂ ਦਾ ਪੁੱਤਰ ਪਿਆਰਾ ਤ੍ਰਿਪਤਾ ਦੀ ਅੱਖ ਦਾ ਤਾਰਾ ਕਾਲੂ ਦਾ ਪੁੱਤਰ ਪਿਆਰਾ ਦਾ ਤਾਰਾ ਬੱਲਾ ਮਰਦਾਨਾ ਜੀ ਦੇ ਨਾਲ ਇੱਕ ਮਸਤਾਨਾ ਜੋਗੀ ਦੁਨੀਆ ਤੇ ਕਰਦਾ ਪਰ ਉਪਕਾਰ ਇੱਕ ਮਸਤਾਨਾ ਜੋਗੀ ਤਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਪਾਂਦੇ ਕੋਲ ਪੜਨੇ ਪਾਇਆ ਪਾਂਦੇ ਨੂੰ ਆਪ ਪੜਾਇਆ ਪਾਂਦੇ ਕੋਲ ਪੜਨੇ ਮਨਕਾਰ ਇੱਕ ਮਸਤਾਨਾ ਜੋਗੀ ਦੁਨੀਆ ਤੇ ਕਰਦਾ ਪਰਿਪਕਾਰ ਇੱਕ ਮਸਤਾਨਾ ਜੋਗੀ ਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਪਾਗੋ ਦੇ ਮਾਲ ਪੂੜੇ ਲਾਲੋ ਦੀ ਸੁੱਕੀ ਰੋਟੀ ਪਾਗੋ ਦੇ ਮਾਲ ਪੂੜੇ ਲਾਲੋ ਦੀ ਸੁੱਕੀ ਰੋਟੀ ਰੋਟੀ ਚੋਂ ਨਿਕਲੇ ਦੁੱਧ ਦੀ ਤਾਰ ਇੱਕ ਮਸਤਾਨਾ ਜੋਗੀ ਦੁਨੀਆ ਤੇ ਕਰਦਾ ਪਰ ਉਪਕਾਰ ਇੱਕ ਮਸਤਾਨਾ ਜੋਗੀ ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਬਾਬਰ ਦੇ ਜੇਲਖਾਨੇ ਪੇਸੜ ਨੂੰ ਮਿਲਦੇ ਦਾਣੇ ਬਾਬਰ ਦੇ ਜੇਲਖਾਨੇ ਪੇਸੜ ਨੂੰ ਮਿਲਦੇ ਦਾਣੇ ਚੱਕੀ ਤਾਂ ਚਲਦੀ ਆਪੇ ਆਪ ਇੱਕ ਮਸਤਾਨਾ ਜੋਗੀ ਦੁਨੀਆ ਤੇ ਕਰਦਾ ਪੁਕਾਰ ਇੱਕ ਮਸਤਾਨਾ ਜੋਗੀ ਕਿਆ ਮੈਂ ਬਾਬਦ ਦੇ ਦਰਬਾਰ ਇੱਕ ਮਸਤਾਨਾ ਜੋਗੀ ਜੰਗਲਾ ਵਿੱਚ ਡੇਰਾ ਲਾ ਕੇ ਪਥਰਾ ਨੂੰ ਮੋਮ ਬਣਾ ਕੇ ਜੰਗਲਾ ਵਿੱਚ ਡੇਰਾ ਲਾ ਕੇ ਪਥਰਾ ਨੂੰ ਮੋਮ ਬਣਾ ਕੇ ਪੰਜਾ ਤਾਲਾ ਵਿੱਚ ਪਹਾੜੀ ਖ ਮਸਤਾਨਾ ਜੋਗੀ ਦੁਨੀਆ ਤੇ ਕਰਦਾ ਪਰ ਪੁਕਾਰ ਇੱਕ ਮਸਤਾਨਾ ਜੋਗੀ ਕੀ ਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਨਾਨਕੀ ਦਾ ਵੀਰ ਪਿਆਰਾ ਨਾਨਕੀ ਦਾ ਵੀਰ ਪਿਆਰਾ ਨਾਨਕੀ ਦਾ ਵੀਰ ਪਿਆਰਾ ਨਾਨਕੀ ਦਾ ਵੀਰ ਪਿਆਰਾ ਸਭ ਨੂੰ ਆਖੇ ਬੋਲੋ ਸਤ ਕਰਤਾ ਇੱਕ ਮਸਤਾਨਾ ਜੋਗੀ ਦੁਨੀਆ ਤੇ ਹੀ ਕਰਦਾ ਪਰਿਪਸਾਰ ਇੱਕ ਮਸਤਾਨਾ ਜੋਗੀ मैं बाबर दे दरबार एक मस्ताना जोगी बाला मरदाना जिस दे नाल एक जोगी पट्टी ते लिखिया एक ओंकार एक मस्ताना जोगी रोटी चो निकले दूध दी तार एक मस्ताना जोगी चक्की ता चल दी आपे आप एक मस्ताना जोगी ਪੰਜਾ ਤਾਲਾਇਆ ਵਿੱਚ ਪਹਾੜ ਇੱਕ ਮਸਤਾਨਾ ਜੋਗੀ ਸਭ ਨੂੰ ਆਖੇ ਬੋਲ ਸਤ ਕਰਤਾਰ ਇੱਕ ਮਸਤਾਨਾ ਜੋਗੀ ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਦੁਨੀਆ ਤੇ ਕਰਦਾ ਪਰੇ ਪੁਕਾਰ ਇੱਕ ਮਸਤਾਨਾ ਜੋਗੀ ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਇੱਕ ਮਸਤਾਨਾ ਜੋਗੀ Ik mastana jogi tan gur nanne